ਹਾਂ। ਅਸਲਾਮ ਵਾਲੇਕੁਮ ਸਾਥੀਓ, ਅੱਜ ਹੈਗਾ ਜੀ ਸੱਤ ਤਰੀਕ ਨੌਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ। ਅੱਜ ਫੇਰ ਮੀਂਹ ਪੈ ਗਿਆ ਜੀ Maler kotla। ਇਧਰੋਂ ਆ ਪੱਛੋਂ ਇਹਦਾ ਪੁਰੇ ਕਿੰਨੀਓ ਬੱਦਲ ਆਇਆ ਤੀ, ਉੱਠ ਕੇ ਗੱਠ ਜੀ ਬਣ ਕੇ ਪੈਚੀ ਰੂਪ ਦਾ ਹੋ ਗਿਆ। ਆਹ ਦੇਖ ਲਓ, ਲੈ ਫੇਰ ਡੱਕਤੀ ਅੱਜ ਖਾਲਾਂ। ਆਪਾਂ ਤੁਹਾਨੂੰ ਜਦ ਵੀ ਮੀਂਹ ਪੈਂਦਾ ਤੁਹਾਨੂੰ ਜਦੀ ਦਿਖਾਉਣੇ ਆ। ਅੱਜ ਆ ਸ਼ਾਮ ਵੇਲੇ ਗੁੱਡਣ ਲੱਗੇ ਤੇ ਗੋਭੀਆਂ, ਲੈ ਫੇਰ ਗੁੱਡ ਡੱਕਤੀਆਂ ਜੀ। ਲੈ ਕੱਲ ਵਾਂਗ ਹੀ ਡੱਕਤੀਆਂ ਜੀ ਅੱਜ ਫੇਰ। ਕੱਲ ਨਾਲੋਂ ਵੀ ਜ਼ਿਆਦਾ ਪਿਆ ਜੀ, ਪੂਰਾ ਭਾਰੀ ਛੜਾਕਾ ਪਿਆ। ਤਕਰੀਬਨ ਅੱਧਾ ਘੰਟਾ ਪੂਰੇ ਜ਼ੋਰਾਂ ਦਾ ਪੈਂਦਾ ਰਿਹਾ ਜੀ ਮੀਂਹ। ਆ ਤੁਹਾਨੂੰ ਦਿਖਾਉਣੇ ਆ, ਆਪਣੀ ਵੀ ਗੋਭੀ ਦਿਖਾਉਣੇ ਆ। ਆ ਦੇਖੋ ਬਾਣ ਵੀ ਡੱਕੇ ਪਏ ਆ, ਗੋਭੀਆਂ ਵੀ, ਸਾਰਾ ਕੁਝ ਹੀ ਡੱਕਿਆ ਪਿਆ ਜੀ। ਤੁਹਾਨੂੰ ਆਪਣੇ ਵਾਲੇ ਵੀ ਦਿਖਾਉਣੇ ਆ ਗੋਭੀ। ਆ ਦੇਖੋ ਜੀ, ਉਹ ਸਾਹਮਣੇ ਆਪਣੀ ਗੋਭੀ ਹੈ, ਸਾਰੀ ਉਹ ਡੱਕਤੀ ਜੀ। ਬਾਕੀ ਤੁਹਾਨੂੰ ਦਿਖਾਉਣੇ ਆ ਹੋਰ ਗਾਹਾਂ। ਆ ਦੇਖੋ ਸਾਥੀਓ, ਆਪਣਾ ਖੀਰਾ ਲਾਇਆ ਹੋਇਆ ਜੀ। ਇਹ ਵੀ ਰੋਜ਼ ਇਹਦਾ ਪਾਣੀ ਕੱਢਦੇ ਆ ਜੀ ਨੀਵੇਂ ਪਾਸੇ ਨੂੰ, ਰੋਜ਼ ਹੀ ਫੇਰ ਡੱਕ ਜਾਂਦੇ ਨੇ। ਸੀਟ ਦੇ ਉੱਪਰ ਦੀ ਪਾਣੀ ਚੱਲ ਪੈਂਦਾ ਜੀ। ਹੁਣ ਇਹਦਾ ਪਾਣੀ ਨਿਕਲ ਰਿਹਾ ਲਗਾਤਾਰ ਉਧਰੋਂ ਨੀਵੇਂ ਖੱਤੇ 'ਚ ਨੂੰ, ਆ ਦੇਖੋ ਜਾ ਰਿਹਾ, ਫੇਰ ਵੀ ਡੱਕੇ ਪਏ ਨੇ ਜੀ। ਸਾਥੀਓ, ਨੂੰ ਲਾਏ ਨੂੰ ਪੂਰਾ ਮਹੀਨਾ ਹੋ ਗਿਆ ਜੀ, ਪਰ ਮੈਨੇ ਬੱਤੀਵੇਂ ਦਿਨ ਖੀਰਾ ਤੋੜ ਲਿਆ ਸੀ। ਇਹਨੂੰ ਅੱਜ ਤੀਹ ਦਿਨ ਹੋ ਗਏ ਲਾਏ ਨੂੰ। ਇਹ ਮੈਨੂੰ ਤਾਂ ਲੱਗਦਾ ਹਜੇ ਤੀਹ ਦਿਨ ਪੈਂਤੀ ਦਿਨ ਹੋਰ ਨਹੀਂ ਚੱਲਣਾ। ਇਹ ਵੀ ਜੇ ਧੁੱਪਾਂ ਪੈਣਗੀਆਂ, ਮੀਂਹ ਹਟੂ ਤਾਂ ਚੱਲੂ। ਕਿਸਾਨਾਂ ਦਾ ਬਹੁਤਾ ਬੁਰਾ ਹਾਲ ਹੈ ਜੀ। ਆ ਸ਼ਾਮ ਵੇਲੇ ਆ ਗੋਭੀ ਗੁੱਡਣ ਲੱਗੇ ਤੇ ਢਾਈ ਤਿੰਨ ਕੁ ਵਜੇ ਆ ਦੋ ਕੁ ਕਿਆਰੇ ਗੁੱਡੇ ਨੇ। ਆ ਲਦੀਨ ਅਜੇ ਕੱਖ ਮੋਥਾ ਵਿੱਚ ਹੀ ਪਿਆ, ਉਵੇਂ ਹੀ ਦੁਬਾਰਾ ਫੇਰ ਡੱਕਤੀਆਂ ਖਾਲਾਂ ਜੀ। ਆ ਦੇਖ ਲਓ ਜੀ, ਕੀ ਕਰਾਂਗੇ ਜੀ ਇਹਨੂੰ। ਲੈ ਆਪਣਾ ਗੰਨਿਆਂ ਦਾ ਮੇੜਾ ਤੀ, ਇਹ ਗਿਰ ਗਿਆ, ਨੂੰ ਬੰਨਾਂਗੇ ਕੱਲ੍ਹ ਨੂੰ ਆ ਖੰਭੇ ਦੇ ਨਾਲ। ਆ ਲੈ ਦੇਖੋ ਜੀ, ਪੂਰਾ ਡੱਕਿਆ ਪਿਆ ਜੀ। ਆ ਤੁਹਾਨੂੰ ਦਿਖਾਉਣਾ ਜੀ, ਆਪਣਾ ਨਾ ਨੀਵੇਂ ਪਾਸੇ ਨੂੰ ਪਾਣੀ ਕੱਢਿਆ ਹੋਇਆ, ਨਾਲ ਉਹਦੇ ਨਾਲੇ ਨਿਕਲਦਾ ਗੋਭੀ ਦਾ ਵੀ, ਖੀਰੇ ਦਾ ਵੀ। ਆਹ ਵੀ ਬੁਰਾ ਹਾਲ ਹੈ ਜੀ। ਆ ਦੇਖੋ, ਪੁਰਾਣੀਆਂ ਆਪਣੀਆਂ ਤੋਰੀਆਂ ਖੜੀਆਂ ਨੇ, ਉਹ ਆਪਾਂ ਹਜੇ ਵਾਹੀਆਂ ਨਹੀਂ ਤੀ, ਜਦੀ ਮੌਸਮ ਖਰਾਬ ਚੱਲੀ ਜਾਂਦੀ ਆ। ਪਹਿਲਾਂ ਤਾਂ ਲੱਗਦੀਆਂ ਤੀਆਂ, ਹੁਣ ਮੀਂਹਾਂ ਨਾਲ ਪਾਣੀ ਕੱਢ ਕੱਢ ਕੇ ਮਰ ਗਈਆਂ ਜੀ ਬੇਲਾਂ ਵਾ, ਹੁਣ ਲੱਗਣੋਂ ਹਟ ਗਈਆਂ, ਹੁਣ ਆਪਾਂ ਵਾਹਾਂਗੇ। ਆ ਤੇ ਇੱਧਰ ਆਪਣਾ ਆਹ ਰਸਤਾ ਜਿਹਾ ਵੱਢਿਆ ਹੋਇਆ ਪਹੀ ਜੀ। ਆ ਇੱਥੋਂ ਨਾ ਦੇਖੋ, ਆ ਨੀਵੇਂ ਪਾਸੇ ਨੂੰ ਜਾਂਦਾ ਪਾਣੀ।
ਇੱਥੋਂ ਆਪਣਾ ਆਏ ਨੂੰ ਕੱਢਿਆ ਹੋਇਆ ਪਾਣੀ, ਉਹ ਖੱਤਾ ਤੋਰੀਆਂ ਵਾਲਾ ਨੀਵਾਂ, ਉਹਦੇ ਨਾਲ ਦੋ ਤਿੰਨ ਇੰਚ ਚਾਰ ਇੰਚ ਇੱਧਰ ਨੂੰ ਆ ਤੋਰੀਆਂ ਦੇ ਵਿੱਚ ਨੂੰ ਨਿਕਲ ਜਾਂਦਾ। ਇਹ ਆਪਣੀਆਂ ਤੋਰੀਆਂ ਗਿਆਰ੍ਹਵੇਂ ਮਹੀਨੇ ਦੀਆਂ ਲਾਈਆਂ ਹੋਈਆਂ ਨੇ ਜੀ। ਇਹ ਜਦ ਆਪਾਂ ਨੇ ਖੀਰੇ ਦੇ ਵਿੱਚ ਲਾਈਆਂ ਤੀਆਂ, ਫਿਰ ਇਹ ਫਰਵਰੀ 'ਚ ਆਪਣਾ ਖੀਰਾ ਚੱਲ ਪਿਆ ਤੀ ਤੇ ਮਾਰਚ ਛੱਡ ਕੇ ਅਪ੍ਰੈਲ 'ਚ ਤੋਰੀ ਚੱਲ ਪਈ, ਜੱਦੀ ਚੱਲਦੀ ਤੀ ਜੀ। ਇਹ ਦਸ ਪੰਦਰਾਂ ਕੁ ਦਿਨ ਪਹਿਲਾਂ ਆਪਾਂ ਨੇ ਤੋੜੀ ਤੀ ਜੀ, ਦਸ ਬਾਰਾਂ ਕੁ ਦਿਨ ਪਹਿਲਾਂ ਲਾਸਟ ਵਾਰੀ। ਉਦੋਂ ਬਾਅਦ ਫਿਰ ਇਹ ਪਾਣੀ ਕੱਢਤਾ ਤੀ, ਇਹ ਬੇਲਾਂ ਮਰ ਗਈਆਂ ਤੇ ਖਤਮ ਹੋ ਗਈਆਂ। ਤੋਰੀਆਂ ਨੇ ਪੈਸੇ ਵਧੀਆ ਦਿੱਤੇ ਤੀ। ਇਹ ਲੰਬੀ ਫਸਲ ਹੈ ਇਹ। ਤਕਰੀਬਨ ਦੇਖ ਲਓ ਵੀ ਹੁਣ ਤੋਂ ਆਪਣੀਆਂ ਗਿਆਰ੍ਹਵੇਂ ਮਹੀਨੇ ਦੀਆਂ ਲਾਈਆਂ ਹੋਈਆਂ ਨੇ, ਹੁਣ ਤੇ ਨੌਵਾਂ ਮਹੀਨਾ ਚੱਲਦਾ। ਤਕਰੀਬਨ ਦਸ ਮਹੀਨੇ ਹੋ ਗਏ ਇਹਨਾਂ ਨੂੰ ਤੋਰੀਆਂ ਲਾਈਆਂ ਨੂੰ। ਦਸ ਮਹੀਨਿਆਂ ਬਾਅਦ ਜੀ ਇਹ ਹੁਣ ਇਹ ਜ਼ਮੀਨ ਦਾ ਵੀ ਅਸਰ ਖਤਮ ਕਰ ਦਿੰਦੀਆਂ। ਤੇ ਹੁਣ ਆਪਾਂ ਇਹਨੂੰ ਵਾਹਾਂਗੇ ਖੇਤ ਨੂੰ, ਜਾਂ ਬੱਤ ਆ ਗਿਆ ਫਿਰ ਇਹ 'ਚ ਗੋਹੇ ਦਾ ਰੇਹ ਪਾਵਾਂਗੇ, ਰੂੜੀ ਦਾ ਰੇਹ ਪਾਉਣ ਤੋਂ ਬਾਅਦ ਫਿਰ ਇਹਨੂੰ ਤਿਆਰ ਕਰਕੇ ਦੁਬਾਰਾ ਵੀਹ ਕੁ ਦਿਨ ਛੱਡ ਕੇ ਉਸ ਤੋਂ ਬਾਅਦ ਆਪਾਂ ਗੋਭੀ ਲਾਵਾਂਗੇ, ਇਹ 'ਚ ਮੱਘਰੀ ਗੋਭੀ ਲਾਵਾਂਗੇ ਜੀ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਧੰਨਵਾਦ ਜੀ।